ਹਾਂਜੀ ਕੀ ਨਾਮ ਹੈ ਜੀ ਤੁਹਾਡਾ ਕਿਰਨ ਹਾਂਜੀ ਕਰਨ ਜੀ ਕਿੱਥੇ ਦੇ ਰਹਿਣਾ ਲਿਓ ਨਾ ਪਿੰਡ ਪਠੇ ਜ਼ਿਲ੍ਹਾ ਕਰਪੂਠਲਾ ਕਰਨ ਜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਤੁਹਾਡਾ ਮੁੱਦਾ ਹੈ ਕੀ ਤੁਹਾਡੀ ਮੰਗ ਹੈ ਮੇਰੀ ਮੰਗ ਇਹ ਆ ਕਿ ਮੈਂ ਸ਼ੇਕੂ ਪਰਮੰਦਰ ਮੱਥਾ ਟੇਕਣ ਜਾ ਰਹੀ ਸੀ ਠੀਕ ਹੈ ਕਦੋਂ ਸਾਢੇ 3:30 ਦਾ ਟਾਈਮ ਅੱਜ ਅੱਜ ਠੀਕ ਹੈ ਜੀ ਉਸ ਤੋਂ ਬਾਅਦ ਜੀ ਹਾਂਜੀ ਬਾਅਦ ਚੌਥੇ ਕੇ ਮੇਰਾ ਸੋਹਰਾ ਜਾਂਦਾ ਪਿਆ ਸੀਗਾ ਠੀਕ ਹੈ ਜੀ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਹਾਂ ਬੀਬਾ ਤੂੰ ਕੀ ਕਰ ਲਿਆ ਸਾਡਾ ਤਾਂ ਪੈਸਾ ਚੱਲਦਾ ਤੇ ਤੁਹਾਡਾ ਕੋਈ ਸੋਹਰੇ ਸਾਹਮਣਾ ਲੜਾਈ ਝਗੜਾ ਤੇ ਆਦ ਰੇ ਹਾਂਜੀ ਉਹ ਮਾੜਾ ਦੱਸੋਗੇ ਸਾਨੂੰ ਮੈਂ ਕਹਿ ਰਹੀ ਆ ਕਿ ਮੈਂ ਨਾ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਠੀਕ ਹੈ ਜੀ ਐਸਐਸਪੀ ਸਾਹਿਬ ਦੇ ਠੀਕ ਹੈ ਜੀ ਉਹ ਮੇਰੀ ਦਰਖਾਸਤ 498 ਦਾ ਉਹਨਾਂ ਤੇ ਪਰਚਾ ਪੈ ਗਿਆ ਸੀ ਕਿਹਦੇ ਕਿਹਦੇ ਤੇ ਪਿਆ ਸੀ ਸੱਸ ਤੇ ਸੋਹਰੇ ਤੇ ਤਧਕਾਰ ਵਾਲੇ ਤੇ ਠੀਕ ਹੈ ਜੀ ਤਿੰਨ ਜਗ੍ਹਾ ਤੇ ਹਾਂਜੀ ਉਹਦੇ ਵਿੱਚ ਮੈਂ ਵਾਦੇ ਜ਼ੁਲਮ ਲਈ ਇੱਕ ਰਿਪੋਰਟ ਦਿੱਤੀ ਸੀਗੀ ਠੀਕ ਹੈ ਜੀ ਡੀਐਸਪੀ ਸਾਹਿਬ ਨੂੰ ਠੀਕ ਹੈ ਜੀ ਉਹਦੇ ਵਿੱਚ ਪਹਿਲਾਂ ਤਾਂ ਮੈਨੂੰ ਕਹਿੰਦੇ ਰੇ ਕਿ ਤੇਰੇ ਹੱਕ ਜੀ ਆ ਤੇਰੇ ਹੱਕ ਜੀ ਆ ਹਾਂ ਹਾਂ ਅੱਜ ਮੈਨੂੰ ਟੱਕਰ ਕੀ ਉਹਨੇ ਇਹ ਗੱਲ ਕਹੀ ਆ ਕਿ ਸਾਡਾ ਪੈਸਾ ਚੱਲਦਾ ਤੂੰ ਜੋ ਮਰਜ਼ੀ ਕਰ ਲੈ ਤੁਸੀਂ ਜੁਰਮ ਵੱਦੇ ਵਾਸਤੇ ਕਿਹੜੀ ਧਾਰਾ ਜਿਹੜੀ ਤੁਹਾਨੂੰ ਲੱਗਦਾ ਲੱਗਣੀ ਚਾਹੀਦੀ ਐਸਸੀਐਸਟੀ ਐਕਟ ਹਾਂਜੀ ਤੁਹਾਨੂੰ ਨਹੀਂ ਲੱਗਾ ਉਹ ਨਹੀਂ ਲੱਗਦਿਆ ਲੱਗਾ ਉਹਨਾਂ ਤੇ ਪਹਿਲਾਂ ਵੀ ਪਿਆ ਹੋਇਆ ਵਾ ਉਹ ਕਹਿੰਦਾ ਕਿ ਉਹਨਾਂ ਨੇ ਕੀ ਕਰ ਲਿਆ ਤੂੰ ਕੀ ਕਰ ਲਉਂਗੀ ਚੂੜੀਆ ਕੁੱਤੀ ਐ ਅੱਛਾ ਜੀ ਪਹਿਲਾਂ ਜਿਹੜਾ ਲਾਇਆ ਸੀ ਉਹ ਕਿੰਨੇ ਲਾਇਆ ਸੀ ਉਹ ਪਿੰਡਦਿਆ ਨੇ ਲਾਇਆ ਸੀ ਅੱਛਾ ਪਿੰਡ 'ਚ ਵੀ ਐਸਸੀਐਸਟੀ ਲੱਗਾ ਹੋਇਆ ਲੱਗਾ ਹੋਇਆ ਉਹਨਾਂ ਤੇ ਠੀਕ ਹੈ ਠੀਕ ਹੈ ਜੀ ਤੇ ਦੂਜਾ ਚਾਹੀਦੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ ਹਾਂਜੀ ਤੇ ਤੁਹਾਡੇ ਲੜਾਈ ਮਨਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ 6 ਸਾਲ 2018 ਚ ਹੋਇਆ ਸੀ ਠੀਕ ਹੈ ਜੀ ਤੇ ਤੁਸੀਂ ਕਦੋਂ ਕਦੋਂ ਤੋਂ ਘਰ ਛੱਡਿਆ ਉੱਥੇ ਮੈਨੂੰ ਉਹਨਾਂ ਨੇ ਰੱਖਿਆ ਹੀ ਨਹੀਂ ਰਹਿਣ ਹੀ ਨਹੀਂ ਦਿੱਤਾ ਮੈਨੂੰ ਕਾਰਨ ਕੀ ਸੀਗਾ ਕਾਰਨ ਇਹ ਸੀ ਕਿ ਤੂੰ ਨੀਵੀਂ ਜਾਤ ਦੀ ਆ ਹਾਂ ਹਾਂ ਅਸੀਂ ਨਹੀਂ ਰੱਖ ਸਕਦੇ ਤੈਨੂੰ ਪਰ ਜੇ ਤੁਹਾਡੇ ਤੇ ਨੀਵੀਂ ਜਾਤੀ ਹੋਵੇ ਜਾਂ ਕੋਈ ਗਰਾਹ ਤੁਹਾਡੇ ਮੁੰਡੇ ਆਪਣੇ ਉਸ ਮੁੰਡੇ ਨਾਲ ਪਰਿਆਉਣ ਦਾ ਉਹ ਤੇ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਮੇਰੀ ਜਾਤੀ ਦੇ ਖਿਲਾਫ ਜੂੜੀਆਂ ਕੁੱਤੀਆਂ ਬੋਲ-ਬੋਲ ਕੇ ਬੱਸ ਮੈਨੂੰ ਉਹਨਾਂ ਨੇ ਇੰਨਾ ਕਿ ਪਰੇਸ਼ਾਨ ਕੀਤਾ ਕਿ ਬਹੁਤ ਜ਼ਿਆਦਾ ਠੀਕ ਹੈ ਜੀ ਇੱਕ ਮੇਰੇ ਭਾਜੀ ਆ ਸਟੇਸ਼ਨਾਰ ਜੀ ਹਾਂ ਜੀ ਹਾਂ ਜੀ ਜੋ ਕਿ ਗਰੀਬਾਂ ਦੀ ਹੈਲਪ ਕਰਦੇ ਆ ਬਿਲਕੁਲ ਬਿਲਕੁਲ ਜੀ ਹਾਂ ਜੀ ਹੁਣ ਉਹਨਾਂ ਤੇ ਵੀ ਪਰਚਾ ਕਰਨਾ ਚਾਹੁੰਦੇ ਆ ਉਹ ਉਹ ਹੈਲਪ ਕਰਦੇ ਆ ਉਹ ਕਿਉਂ ਨਾ ਜਾਂਦੇ ਪਰਚਾ ਉਹਨਾਂ ਤੇ ਡੀਐਸਪੀ ਸਾਹਿਬ ਪ੍ਰਸ਼ਾਸਨ ਠੀਕ ਹੈ ਜੀ ਹਾਂ ਜੀ ਤੁਹਾਡੀ ਹੈਲਪ ਕਰ ਰਹੇ ਆ ਹਾਂ ਜੀ ਤੇ ਤੁਹਾਡਾ ਜਿਹੜਾ ਸੋਹਰਾ ਪਰਿਵਾਰ ਆ ਕਿੱਥੇ ਦਾ ਰਹਿਣ ਵਾਲਾ ਮੈਨੂੰ ਦੱਸੋ ਸਾਨੂੰ ਝੁੱਗੀਆਂ ਗਲਾਮੀ ਠੀਕ ਹੈ ਜੀ ਕੀ ਨਾਮ ਉਹਨਾਂ ਦਾ ਮਹੰਗਾ ਸਿੰਘ ਠੀਕ ਹੈ ਜੀ ਬਲਵੀਰਪੁਰ ਸੁਖਜੀਤ ਸਿੰਘ ਠੀਕ ਹੈ ਜੀ ਹਾਂਜੀ ਤੇ ਜਿਹੜੀ ਤੁਹਾਡੀ ਦਰਖਾਸਤ ਸੀ ਤੁਹਾਡਾ ਜਿਹੜਾ 4698 ਦਾ ਤੁਸੀਂ ਪਰਚਾ ਕਰਾਇਆ ਵਾ ਉਹ ਕਦੋਂ ਕਰਾਇਆ ਸੀਗਾ ਉਹ ਤੇਜ ਹੋਇਆ ਸੀ 2023 ਚ ਫਿਰ ਉਸ ਤੋਂ ਬਾਅਦ ਤੁਸੀਂ ਮੰਗ ਕੀਤੀ ਕੀ ਮੰਗ ਕੀਤੀ ਸੀ ਵਾਦੇ ਜ਼ੁਲਮ ਦੀ ਹਾਂ ਐਸਟੀ ਅਕਤੀ ਤੇ ਤੁਹਾਡੇ ਫਿਰ ਪੁਲਿਸ ਅਧਿਕਾਰੀਆਂ ਸੁਣੀ ਨਹੀਂ ਨਹੀਂ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਹੁਣ ਤੁਹਾਨੂੰ ਕਿਦਾਂ ਲੱਗਾ ਬੰਦਾ ਨਹੀਂ ਧਾਰਾ ਲੱਗੀ ਮੈਨੂੰ ਧਾਰਾ ਲੱਗੀ ਦਾ ਇਹ ਪਤਾ ਲੱਗਾ ਕਿ ਮੈਨੂੰ ਟੱਕਰਿਆ ਛੇਕੂਪੁਰ ਅਸਾਧ ਮੇਰਾ ਸੋਰਾ ਮੈਨੂੰ ਹਜੇ ਕੋਈ ਪਤਾ ਨਹੀਂ ਲੱਗਾ ਜੇ ਮੇਰੀ ਪ੍ਰਸ਼ਾਸਨ ਨੇ ਨਾ ਕੋਈ ਸੁਣਵਾਈ ਕੀਤੀ ਮੈਂ ਸੋਮਵਾਰ 10 ਵਜੇ ਡੀਐਸਪੀ ਸਾਹਿਬ ਆਤਮ ਹੱਥਿਆ ਕਰੂੰਗੀ ਹੋ ਜੀ ਜੀ ਤਾਂ ਜੇ ਤੁਹਾਨੂੰ ਤੁਹਾਡੇ ਅੱਜ ਇਮੀਡੀਏਟ ਸੋਰੇ ਨੇ ਜਾਈ ਕਿ ਮੇ ਸਾਡਾ ਕੁਝ ਨਹੀਂ ਬਣਿਆ ਹਾਂਜੀ ਉਸ ਗੱਲ ਤੇ ਤੁਸੀਂ ਤੁਹਾਨੂੰ ਲੱਗਾ ਕਿ ਮੈਂ ਮੇਰਾ ਕੋਸ਼ ਨਹੀਂ ਬਣਿਆ ਵੀ ਕੁੱਤੀਆ ਚੁੜੀਆ ਤੂੰ ਕੀ ਕਰ ਲੂ ਸਾਡਾ ਤਾਂ ਪੈਸਾ ਚੱਲਦਾ ਬਸ ਹਰ ਇੱਕ ਗੱਲ ਨਾਲ ਮੇਰੀ ਜਾਤੀ ਦੇ ਖਿਲਾਫ ਬੋਲਦੇ ਆ ਪ੍ਰਸ਼ਾਸਨ ਕਿਉਂ ਨਹੀਂ ਮੇਰੀ ਸੁਣਵਾਈ ਕਰਦਾ ਕਹਿੰਦੇ ਕਿ ਕੁੜੀਆਂ ਦੇ ਹੱਕ ਚ ਹੁੰਦੀ ਮੇਰੇ ਹੱਕ ਚ ਮੈਨੂੰ 1.5 ਸਾਲ ਹੋ ਗਿਆ ਫਿਰ ਦੀ ਨੂੰ ਕੋਈ ਹੱਕ ਚ ਨਹੀਂ ਸੁਣਵਾਈ ਹੁੰਦੀ ਤੇ ਜਦੋਂ ਤੁਸੀਂ ਸ਼ਖਰ ਮੰਦਿਰ ਗਏ ਤੁਹਾਨੂੰ ਨਾ ਕੁਛ ਆਲੇ ਦੋਲੇ ਲੋਕਾਂ ਨੇ ਰੋਕਿਆ ਨਹੀਂ ਇਹਨਾਂ ਨੂੰ ਮੇਰੀ ਭੂਆ ਨਾਲ ਸੀ ਮੇਰੀ ਮਾਸੀ ਨਾਲ ਸੀਗੇ ਨਾ ਇਹਨਾਂ ਤੋਂ ਪੁੱਛ ਲਓ ਕਦੀ ਤੇ ਹੋਰ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕੋਈ ਲੜਾਈ ਝਗੜਾ ਨਹੀਂ ਬਸ ਇਹ ਗੱਲਾਂ ਚਾਰ ਕਹਿ ਕੇ ਚਲੇ ਗਿਆ ਕਹਿੰ ਜਲਾ ਮੈਂ ਜਲੰਧਰ ਡੀਆਜੀ ਸਾਹਿਬ ਕੋਲ ਵੀ ਜਾਏਗੀ ਮੰਗਲਵਾਰ ਨੂੰ ਠੀਕ ਹੈ ਜੀ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਮੰਗ ਕੀ ਆ ਮੇਰੀ ਮੰਗ ਇਹ ਆ ਕਿ ਉਹਨਾਂ ਤੇ ਪਰਚਾ ਕੀਤਾ ਜਾਵੇ ਮੈਨੂੰ ਅਨਸਾਫ਼ ਦਵਾਇਆ ਜਾਵੇ ਠੀਕ ਹੈ ਜੀ ਹਾਂ ਜੀ ਕਰਨ ਜੀ ਤੁਹਾਡੀ ਜੋ ਸੁਣਵਾਈ ਨਹੀਂ ਹੋਈ ਤੇ ਹੁਣ ਤੁਸੀਂ ਕੀ ਅੱਗੇ ਮੰਗ ਰੱਖਦੇ ਹੋ ਤੁਹਾਡਾ ਕੀ ਪ੍ਰੋਗਰਾਮ ਹੈਗਾ ਭਵਿੱਖ ਚ ਮੰਗ ਮੇਰੀ ਇਹ ਆ ਕਿ ਸੋਮਵਾਰ 16 ਤਰੀਕ ਨੂੰ ਹਾਂ ਜੀ ਡੀਐਸਪੀ ਬਾਹਰ ਮੈਂ ਆਪਣੀ ਆਤਮ ਹੱਤਿਆ ਕਰੂੰਗੀ ਜੋ ਕਿ ਪ੍ਰਸ਼ਾਸਨ ਮੇਰੀ ਜ਼ਿੰਮੇਦਾਰ ਹੋਗਾ ਮੇਰਾ ਸੋਰਾ ਪਰਿਵਾਰ ਹੋਗਾ